ਕੀ ਹਾਲ ਚਾਲ ਹੈ ਮਿੱਤਰੋ? ਸਵਾਗਤ ਅੱਜ ਆਪਣਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਉਮੀਦ ਆ ਸਾਰੇ ਭੈਣ ਭਰਾ ਜਿੰਨੇ ਵੀ ਆਪਾਂ ਨੂੰ ਦੇਖ ਰਹੇ ਹੋਵੋਗੇ ਤਾਂ ਵਧੀਆ ਠੀਕ ਠਾਕ ਹੋਵੋਗੇ। ਹੋਰ ਦੱਸੋ, ਸਾਰੇ ਚੜ੍ਹਦੀ ਕਲਾ 'ਚ ਹੋਵੋਗੇ ਨਾ? ਪਹੁੰਚ ਗਏ ਆਪਾਂ ਸਵੇਰੇ ਸਵੇਰੇ ਖੇਤ। ਕਰੋ ਚੈੱਕ ਵਿਊ ਹਨਾ, ਸੂਰਜ ਹਲਕਾ ਹਲਕਾ ਚੜ੍ਹਦਾ। ਹਾਂ, 7 ਕੁ ਵਜੇ ਦਾ ਟਾਈਮ ਆ ਮਿੱਤਰੋ। ਐ ਠੰਡਾ ਠੰਡਾ ਮੌਸਮ। ਉਹ ਆਪਣੀ ਮੋਟਰ, ਉਹ ਮੋਟਰ ਮਿੱਤਰੋ ਆਪਣੇ ਲਵੇ ਚਾਚੇ ਦੀ, ਆਪਣੀ ਇੱਧਰਲੇ ਪਾਸੇ ਵਾਲੀ ਆ। ਆਹ ਆਪਣੀ ਪੂਸਾ ਜੀਰੀ ਆ। ਉਰੇ ਮਿੱਤਰੋ ਆਪਣੇ ਹੈਗੇ ਨੇ 10 ਕਿੱਲੇ ਜੀ, ਆਪਣੀ ਇੱਕ ਹੀ ਜਗ੍ਹਾ ਤੇ ਆ ਬਸ। ਐ ਨੂੰ ਆਪਣੇ 50 ਕਰਮ ਇੱਧਰ ਨੂੰ ਲਵਾਂਦ ਪੈ ਜਾਂਦੀ ਆ ਹਨਾ। ਉਹ ਆਪਣੇ ਦੁਲਮਾ ਵਾਲੀ ਸੜਕ ਆ ਇਹ, ਉੱਥੋਂ ਆਪਣੀ ਖੇਤ ਆ ਇਹ। ਇਹ ਉਹ ਜਾ ਕੇ ਉੱਧਰ ਸਿਰੇ ਲੱਗ ਜਾਂਦੇ, ਪੂਰੇ 10 ਕਿੱਲੇ ਨੇ ਆਪਣੇ। 10 ਕਾ, ਹਾਂ ਨਾ, ਹਾਂ, 52, 53 ਵਿੱਘੇ ਸਮਾਂ ਸਾਢੇ ਪੌਣੇ ਕਿਸੇ ਦਾ ਕਿੱਲਾ ਗਾ ਉਰੇ। ਆਹ ਆਪਾਂ ਜਿੱਥੇ ਕੱਲ੍ਹ ਕਰਚੇ ਵੱਢੇ ਸੀ, ਇਹ ਮਿੱਤਰੋ ਅੱਜ ਆਉਣਗੇ ਪਰਾਲੀ ਇਕੱਠੀ ਕਰਨ ਵਾਲੇ, ਕੱਲ੍ਹ ਨੂੰ ਗੱਠਾ ਬੰਨ੍ਹ ਕੇ ਲੈ ਜਾਣਗੇ। ਫਿਰ ਆਪਾਂ ਇਹਦੀ ਬੀਜਾਂਗੇ ਆਲੂ। ਮਿੱਤਰੋ ਆਲੂ ਵੀ ਆਪਾਂ ਨੂੰ ਪਹਿਲੀ ਵਾਰੀ ਉਹ ਬੀਜਣੇ ਨੇ ਹਨਾ। ਬੀ ਆਪਾਂ ਲੈ ਕੇ ਰੱਖ ਲਿਆ ਸੀ ਪਹਿਲਾਂ, ਮੈਂ ਪਹਿਲਾਂ ਬੀਜਦਾ ਜਦ ਮੈਨੂੰ ਬੀ ਥੋੜ੍ਹਾ ਮਹਿੰਗਾ ਮਿਲਦਾ ਸੀ, ਫਿਰ ਮੈਂ ਸਲਾਹ ਕੈਂਸਲ ਕਰਤੀ ਸੀ। ਫਿਰ ਮੈਂ ਪਿਛਲੀ ਵਾਰੀ ਬੀ ਪਹਿਲਾਂ ਲੈ ਕੇ ਰੱਖ ਲਿਆ, ਚਲੋ ਉਦੋਂ ਸਸਤਾ ਮਿਲ ਗਿਆ ਥੋੜ੍ਹਾ ਜਿਹਾ। ਹੁਣ ਬੀਜਾਂਗੇ 2 ਕਿੱਲੇ, ਦੇਖਦੇ ਹਾਂ ਵੀ ਇੱਕ ਵਿੱਚ ਲੋਕ ਕਹਿੰਦੇ ਨੇ ਕਾਮਯਾਬ ਆ ਬੱਚਾ, ਚੱਲ ਆਪਾਂ ਤਾਂ ਪਹਿਲੀ ਵਾਰੀ ਬੀਜਾਂਗੇ, ਦੇਖਾਂਗੇ ਵੀ ਕੀ ਪ੍ਰੋਸੈਸ ਆ, ਕਿਵੇਂ ਕੁਛ ਆ। ਬਾਕੀ ਮੱਕੀ ਨੂੰ ਆਪਾਂ ਬੀਜ ਦਿੰਦੇ ਹਾਂ, ਮੱਕੀ ਆਪਾਂ ਬੀਜ ਦਿੰਦੇ ਹਾਂ ਕਣਕ ਵੱਢੀ ਤੇ, ਉਹਦਾ ਆਪਾਂ ਪਾਉਂਦੇ ਹੁੰਦੇ ਹਾਂ ਸਾਈਲੇਜ, ਫਿਰ ਉਹਦਾ ਚੱਲ ਅੱਡ ਉਹ ਕਰ ਲਾਂਗੇ, ਇਹਦੇ ਵਾਲੀ ਚੱਲ ਮੱਕੀ ਵਧੀਆ ਹੋ ਜਾਂਦੀ ਨਾਲੇ। ਬਾਕੀ ਦੱਸਾਂਗੇ। ਆਲੂ ਮੈਂ ਸਟੋਰ ਚੋਂ ਕਢਾ ਲਿਆ ਸੀ, ਕਢਾ ਕੇ ਲੈ ਕੇ ਆਏ ਨੂੰ ਹੋ ਗਏ ਮੈਨੂੰ 4-5 ਦਿਨ। ਹਾਂ, ਆਪਣੇ ਘਰੇ ਪਏ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ ਹਨਾ। ਆਹ ਦੇਖੋ ਆਪਣਾ, ਇਹ ਮਿੱਤਰੋ ਇੰਨਾ ਕੁ ਤਾਹਾਂ ਤੋਂ ਨਾ ਖਰਾਬ ਹੋ ਜਾਂਦਾ, ਪਾਉਂਦੇ ਨੂੰ ਮੈਨੂੰ ਹੋ ਗਏ ਕਾਫੀ ਸਾਲ। ਇਹ ਨਾ ਤਾਹਾਂ ਤੋਂ ਹਲਕਾ ਹਲਕਾ ਜਿਹਾ ਤਾਹਾਂ ਤੋਂ ਲਾਹ ਕੇ ਸਿੱਟਣੀ ਪੈਂਦਾ, ਉੱਤੋਂ ਹਲਕਾ ਜਿਹਾ ਹੋਈ ਜਾਂਦਾ, ਪਤਾ ਨਹੀਂ ਕੀ ਚੱਕਰ ਆ। ਹੇਠੋਂ ਆਪਣਾ ਐਨ ਪੂਰਾ ਵਧੀਆ। ਦੇਖੋ, ਕਰੋ ਚੈੱਕ। ਉਹ ਮਿੱਤਰੋ ਹੈਗਾ ਇਹਦਾ ਨਜ਼ਾਰਾ, ਉਹ ਜਿਹੜਾ ਨਾ ਕੇਰਾਂ ਜਿਵੇਂ ਸਾਈਲੇਜ ਪਾਉਣ ਲੱਗ ਗਿਆ, ਫਿਰ ਉਹ ਹਟਦਾ ਨਹੀਂ ਹੈਗਾ। ਇਹ ਮੈਂ ਪੱਕਾ ਦੇਖਿਆ। ਹੁਣ ਜਿਵੇਂ ਚਾਹੇ ਮੇਰੇ ਕੋਲ ਛੇ ਸੱਤ ਹੀ ਗਾਵਾਂ, ਛੇ ਕੁ ਗਾਵਾਂ ਨੇ ਘਰੇ, ਵੀ ਤਾਂ ਵੀ ਮੈਂ ਉਹਨਾਂ ਨੂੰ ਵੀ ਐਂ ਹੁੰਦਾ ਵੀ ਥੋੜ੍ਹਾ ਟੋਏ ਦਾ ਉਹ ਕਰ ਲੈਂਦੇ ਆ, ਲੰਬਾ ਵੱਟ ਲਈਦਾ ਨਾ, ਐਂ ਕਰਕੇ ਵੀ ਰੋਜ਼ ਆਪਾਂ ਪੱਟਣਾ ਪੈਂਦਾ ਨਾ, ਨਹੀਂ ਫਿਰ ਖਰਾਬ ਹੋ ਜਾਂਦਾ ਸਿਰੇ ਤੱਕ। ਇਹ ਮਿੱਤਰੋ ਰੋਜ਼ ਨਾ ਸਿਰੇ ਤੋਂ ਸਿਰੇ ਤੱਕ, ਕਈ ਭਰਾਵਾਂ ਨੂੰ ਨਹੀਂ ਪਤਾ ਹੋਣਾ ਵੀ ਰੋਜ਼ ਇੱਧਰ ਤੋਂ ਇੱਧਰਲੀ ਕੰਨੀ ਤੱਕ ਸਾਫ਼ ਕਰ ਲਵੇ, ਫੇਰ ਨਹੀਂ ਇਹ ਖਰਾਬ ਹੁੰਦਾ। ਜਿਵੇਂ ਆਪਾਂ ਵਿੱਚ ਕੀ ਇੱਕ ਦਿਨ ਇਹ ਜਾਣੀ ਕਿ 24 ਘੰਟਿਆਂ 'ਚ ਇੱਕ ਵਾਰੀ ਸਿਰੇ ਤੋਂ ਸਿਰੇ ਲਾਉਣਾ ਹੀ ਲਾਉਣਾ, ਫੇਰ ਇਹਨੂੰ ਕੁਛ ਨਹੀਂ ਹੁੰਦਾ। ਚਾਹੇ ਭੋਰਾ ਗਿੱਲੀ ਆ ਤਾਂ ਵੀ ਇਹਨੂੰ ਐਂ ਚੱਲ ਜਾਂਦਾ, ਜਾਣੀ ਕਿ ਡੰਗਰਾਂ ਨੂੰ ਐਂ ਵਧੀਆ ਪੈ ਜਾਂਦਾ। ਵਿੱਚ ਕਈ ਭਰਾਵਾਂ ਨੂੰ ਪਤਾ ਨਹੀਂ ਹੁੰਦਾ ਨਾ, ਚਲੋ ਦੱਸਤਾ। ਬਾਕੀ ਭਰਾਵੋ ਜਿੰਨੀ ਕੁ ਨੌਲੇਜ ਹੈਗੀ ਆ ਨਾ, ਜੇ ਕੋਈ ਗਲਤੀ ਵਲਤੀ ਹੁੰਦੀ ਆ ਮਾਫ ਕਰਿਓ, ਠੀਕ ਆ। ਆਹ ਆਪਣਾ ਖੜਾ ਮੋਟਰਸਾਈਕਲ, ਬਾਕੀ ਮਿਲਦੇ ਆ ਫਿਰ। ਨਾਲੇ ਹਰਾ ਵੱਢ, ਨਾਲੇ ਚਾਰ ਪੱਟ ਲਿਆ, ਲਾਣੇਦਾਰ ਆਉਣ ਵਾਲਾ ਰੇਹੜੀ ਲੈ ਕੇ। ਹਲੇ ਜੀਰੀ ਵੀ ਨਹੀਂ ਤੋਲੀ, ਉਹ ਵੀ ਕੱਲ੍ਹ ਆਇਆ ਨਹੀਂ ਇੰਸਪੈਕਟਰ, ਅੱਜ ਆਊ ਕਹਿੰਦੇ, ਅੱਜ ਸ਼ਾਇਦ ਭਰੀ ਜਾਵੇ। ਸਮਾਂ ਜੀ ਲਾਣੇਦਾਰ ਵੀ ਇੱਧਰ ਅੱਜ, ਫਿਰ ਥੋੜ੍ਹਾ ਜਿਹਾ ਸੌਖਾ ਕੰਮ ਹੋ ਜੂ।
ਕੋਈ ਦਿਹਾੜੀਆ ਦਿਹੂੜੀਆ ਲੱਭਦੇ। ਉਹ ਮਿੱਤਰੋ ਮੈਂ ਸਾਂਝੀ ਰੱਖਦਾ ਨਹੀਂ ਹੁੰਦਾ। ਫਿਰ ਇੰਨੇ ਕੁ ਆਪਦੇ ਘਰ ਦੀ ਖੇਤੀ ਆਪਣੀ ਇੰਨੀ ਕੁ ਐਂ ਸਰ ਜਾਂਦਾ। ਚੱਲ ਊਂ ਜਾਂ ਐਂ ਬੰਦੇ ਦੀ ਲੋੜ ਹੁੰਦੀ, ਫਿਰ ਆਪਾਂ ਦਿਹਾੜੀ ਤੇ ਰੱਖ ਲੈਂਦੇ ਆ। ਫਿਰ ਹੁਣ ਚੱਲ ਆਲੂ ਬੀਜਣੇ, ਹੁਣ ਰੱਖ ਲਾਂਗੇ 10-15 ਦਿਨ ਕਿਤੋਂ, ਫਿਰ ਓਨਾ ਕੁ ਚਿਰ ਉਹ ਲੋਟ ਰਹਿ ਜਾਂਦਾ। ਨਹੀਂ ਮਿੱਤਰੋ ਬਾਹਲਾ ਹੋ ਪੈਂਦਾ, ਫਿਰ ਆਪ ਵੀ ਤਾਂ ਵਿਹਲੇ ਹੁੰਦੇ ਆ ਵੀ ਆਪ ਕੰਮ ਕਰ ਲਈਦਾ ਉਹੀ। ਆ ਜਾਂ ਹੁਣ ਜਿੰਨਾ ਟਾਈਮ ਕੰਮ ਆ, ਓਨਾ ਟਾਈਮ ਉਹ ਕਰ ਲਾਂਗੇ। ਚਲੋ ਠੀਕ ਹੈ, ਕਰੋ ਚੈੱਕ ਬਾਕੀ। ਵੱਢ ਲਿਆ ਹਰਾ ਚਾਰਾ, ਚੱਲੇ ਪਿੰਡ ਨੂੰ। ਉਹ ਮਿੱਤਰੋ ਦੇਖ ਲੈ, ਇੱਕ ਗੱਲ ਹੈਗੀ ਆ, ਅੱਗੇ ਕਹਿੰਦੇ ਹੁੰਦੇ ਸੀ ਵੀ ਦੀਵਾਲੀ ਆਏ ਜੱਟਾਂ ਨੇ ਅੱਗ ਲਾਤੀ, ਦਿੱਲੀ 'ਚ ਧੂੰਆਂ ਹੋ ਗਿਆ। ਹੁਣ ਜਿੱਥੇ ਦੀਵਾਲੀ ਦੀ ਦਿੱਲੀ ਦਾ ਹਵਾ ਦਾ ਜਿਹੜਾ ਪ੍ਰਦੂਸ਼ਣ ਦਾ ਲੈਵਲ ਸੀ, ਉੱਥੇ 1800 ਤੋਂ 2000 ਹੋਇਆ ਸੀ। ਆਪਣੇ ਜਿਹੜਾ ਪੰਜਾਬ ਦਾ ਸੀ, ਉਹ ਹੈਗਾ ਸੀ ਕੁੱਲ 200-300 ਦੇ ਲਗਭਗ। ਇਹਦੇ ਵਿੱਚ ਦੇਖ ਲਓ ਫਿਰ, ਹਲੇ ਤਾਂ ਆਪਣੇ ਕਿਸੇ ਨੇ ਅੱਗ ਵੀ ਨਹੀਂ ਲਾਈ, ਹੁਣ ਦਿੱਲੀ 'ਚ ਧੂੰਆਂ ਕਿੱਥੋਂ ਆ ਗਿਆ? ਉਹ ਐਤਕੀ ਵਧੀਆ ਹੋਇਆ ਵੀ ਜਿਹੜੀ ਦੀਵਾਲੀ ਪਹਿਲਾਂ ਆ ਗਈ। ਇਹ ਚੀਜ਼ ਪੱਖੋਂ ਸਰਕਾਰਾਂ ਨੂੰ ਪਤਾ ਤਾਂ ਲੱਗ ਗਿਆ ਵੀ ਹਨਾ, ਵੀ ਆਪਣੇ ਧੂੰਆਂ ਆਪਾਂ ਨਹੀਂ ਉਹ ਕਰਦੇ ਹੈਗੇ। ਚਲੋ ਬਾਕੀ ਸਹੀ ਹੋਇਆ ਐਤਕੀ ਜੇ ਪਹਿਲਾਂ ਆਈ ਦੀਵਾਲੀ, ਆਪਣੇ ਲਈ ਤਾਂ ਫਾਇਦੇ 'ਚ ਵੀ ਆ। ਹਲੇ ਤੱਕ ਵਾਢੀ ਸ਼ੁਰੂ ਹੀ ਨਹੀਂ ਹੋਈ, ਇੰਨੀ ਅੱਗ ਕਿਹਨੇ ਲਾਉਣੀ ਆ? ਦਿੱਲੀ 'ਚ ਧੂੰਆਂ ਹੁਣ ਵੀ ਫੁੱਲ ਹੋਇਆ ਹੋਇਆ। ਉਹੀ ਵੀ ਜੱਟ ਨਾਂ ਦੇ ਬਦਨਾਮ ਵਿਚਾਰੇ। ਹਾਂ, ਚਲੋ ਮਿੱਤਰੋ, ਚੱਲਦੇ ਆ ਘਰ ਨੂੰ। ਆਹ ਆਪਣੇ ਪਿੰਡ ਵਾਲੀ ਸੜਕ। ਮਿੱਤਰੋ, ਕਰੋ ਚੈੱਕ ਆਪਣੇ ਆਲੂਆਂ ਦਾ ਬੀ, ਦਿਖਾਵਾਂ ਤੁਹਾਨੂੰ ਕੱਢ ਕੇ। ਇਹ ਆਪਣਾ ਹੈਗਾ, ਨਿਕਲਦਾ ਹੀ ਨਹੀਂ ਹੈ। ਆਹ ਦੇਖੋ, ਆਹ ਸਾਈਜ਼ ਆ। ਆਹ ਦੇਖੋ ਮਿੱਤਰੋ, ਉਹ ਹਰਾ ਜਿਹਾ ਹੋਣ ਲੱਗ ਗਿਆ, ਉਹ ਇਹੋ ਜਿਹੀ ਸਾਈਜ਼ ਸਾਰਾ। ਵਧੀਆ ਹੈਗਾ, 60 ਥੈਲੇ ਨੇ, 2 ਕਿੱਲਿਆਂ ਸਰਜੂ ਨਾ ਆਪਣੇ। ਬਾਕੀ ਦੇਖਦੇ ਆ, ਆਹ ਖੜਾ ਆਪਣਾ ਟਰੈਕਟਰ, ਕਰੋ ਚੈੱਕ। ਆ ਪਿਆ ਵੀ ਇਹ ਮਿੱਤਰੋ ਅੰਦਰ ਰੱਖਤਾ ਸੀ ਵੀ ਠੰਡਾ ਰਹੇ, ਧੁੱਪ 'ਚ ਹੋ ਜਾਂਦਾ। ਹੁਣ ਆਪਾਂ ਚੱਲਦੇ ਆਂ ਮਲੇਰਕੋਟਲੇ, ਮਾੜਾ ਜਿਹਾ ਕੰਮ ਆ ਸ਼ਾਇਦ। ਇੱਕੋ ਟਰਾਲੀ ਦਾ ਉਹ ਦੇ ਕੇ ਆਉਣਾ। ਨੇ ਪਤਾ ਨਹੀਂ ਹੁੰਦਾ ਜਿਹੜਾ ਜੈਕ ਚੱਕ ਲਿਆਉਂਦਾ ਮਿੱਤਰੋ, ਤੇਲ ਜਿਹਾ ਸਿੱਟੀ ਜਾਂਦਾ। ਉਹ ਦੇਖੋ ਹੁਣ, ਆਹ। ਬਾਕੀ ਚਲੋ ਫੇਰ ਮਿਲਦੇ ਆਂ ਦਿਨੇ ਜਾਂ ਹੋਰ ਕੋਈ ਕੰਮ ਕਰਾਂਗੇ। ਇੱਕ ਮਿੱਤਰੋ ਇਹਦਾ ਲਾਇਸੈਂਸਰ ਬਦਲਣਾ, ਹੁਣ ਇੱਕ ਹੋਰ ਲਾਉਣਾ ਜਿਹੜਾ ਹੌਲੈਂਡ ਦੇ ਨਹੀਂ ਆਉਂਦਾ ਸਿੱਧੇ ਪਾਈਪ ਵਾਲਾ, ਉਹ ਲਾ ਕੇ ਦੇਖਦੇ ਆ। ਇੱਕ ਕੱਲ੍ਹ ਹੋਰ ਨੁਕਸਾਨ ਹੋ ਗਿਆ। ਆਹ ਦੇਖੋ, ਆਹ ਬੂਫਰ ਦੇ ਵਿੱਚ ਆਹ ਹੋ ਗਿਆ, ਅੱਧੀ ਨਾ ਕੂਹਣੀ ਲੱਗੀ ਮੇਰੇ ਤੋਂ, ਪੈ ਗਿਆ ਚਿੱਪ। ਚੱਲ ਕੋਈ ਨਾ, ਇੰਨਾ ਕੁ ਤਾਂ ਚੱਲਦਾ ਹੀ ਰਹਿਣਾ। ਠੀਕ ਆ ਮਿੱਤਰੋ। ਉਹ ਹਲੇ ਵੀ ਦੇਖ ਲੈ, ਥੈਲੇ ਠੰਡੇ ਹੋਏ ਨੇ, 3-4 ਦਿਨ ਹੋ ਗਏ ਕਢਾ ਕੇ ਲਿਆਂਦੇ ਨੂੰ ਵੀ ਆਪਾਂ ਨੂੰ। ਹਾਂ ਵੀ ਮਿੱਤਰੋ, ਹੋਰ ਆਪਾਂ ਤੁਹਾਨੂੰ ਕਿਹਾ ਨਹੀਂ ਮੇਰੇ ਲਾਇਸੈਂਸ ਇਹਦਾ ਚੇਂਜ ਕਰਨਾ। ਹੁਣ ਇਹਦੇ ਆਹ ਲੱਗਿਆ ਖੁੱਲੇ ਪੈਪ ਵਾਲਾ ਹਨਾ, ਹੁਣ ਆਪਾਂ ਆਹ ਲੈ ਕੇ ਆਏ ਆ, ਦੇਖੋ ਸਿੱਧੇ ਪੈਪ ਵਾਲਾ ਇਹ। ਇਹ ਮਿੱਤਰੋ ਢੋਲਕੀ ਵਾਲਾ, ਦੇਖੋ ਇਹਦੇ ਨਾਲ ਵਿੱਚ ਉਹ ਆ ਆਪਣੇ ਆਰ ਪਾਰ ਨਹੀਂ ਦਿੰਦੇ, ਯਾਨੀ ਕਿ ਵਿੱਚ ਇਹਦੇ ਬਾਂਸਰੀਆਂ ਜਿਹੀਆਂ ਹੁੰਦੀਆਂ ਨੇ, ਉਹਦੇ ਨਾਲ ਦੀ ਆਵਾਜ਼ 'ਚ ਫਰਕ ਪੈ ਜਾਂਦਾ। ਜਿਵੇਂ ਜੇ ਆਪਾਂ ਇਹਦੇ ਨਾਲ ਤੁਹਾਨੂੰ ਦਿਖਾਵਾਂ, ਜੇ ਅੰਦਰ ਇਹਦੇ ਢੋਲਕੀ ਆ, ਇਹਦੇ ਟਰੈਕਟਰ ਦੇ ਅੰਦਰ ਢੋਲਕੀ ਹੁੰਦੀ ਆ, ਇਹਦੇ ਵਿੱਚ ਢੋਲਕੀ ਦੀ ਯਾਨੀ ਕਿ ਆਵਾਜ਼ ਊਂ ਉੱਥੋਂ ਨਹੀਂ ਘਟਦੀ, ਉਹਦੇ ਖੁੱਲਾ ਪੈਪ ਲਾ ਦੇ ਜਾਂ ਕੁਛ ਲਾ ਦਈਏ, ਇਹਦਾ ਐਂ ਚੱਕਰ ਆ। ਹੁਣ ਆਪਾਂ ਇਹ ਲਾਉਨੇ ਆ, ਇਹਨੂੰ ਖੋਲਦੇ ਆ, ਨਾਲੇ ਉਹ ਇਹਨੂੰ ਕੱਸ ਕੇ ਪਹਿਲਾਂ ਤੁਹਾਨੂੰ ਐਂ ਆਵਾਜ਼ ਚੈੱਕ ਕਰਾਵਾਂਗੇ, ਜਿਵੇਂ ਇਹ ਸਿੱਧੀ ਲਾ ਕੇ ਉਵੇਂ ਵਿੱਚ ਢੋਲਕੀ ਵਿੱਚ ਆ ਵੀ ਇਹਦੀ ਵੀ ਇਹਦੇ ਨਾਲ ਆਵਾਜ਼ ਕਹਿ ਜੇ, ਫਿਰ ਇਹਦੀ ਵਿੱਚ ਕਿਹੜਾ ਢੋਲਕੀ ਖੋਲ ਕੇ ਸਟਾਰਟ ਕਰਕੇ ਉਵੇਂ ਦੇਖਾਂਗੇ। ਆਹ ਮਿੱਤਰੋ ਖੋਲਦੇ ਆ ਇਹਨੂੰ, ਇਹਦਾ ਊਂ ਇਹ ਨਜ਼ਾਰਾ। ਹਾਂ, ਮੈਂ ਇੱਥੋਂ ਤਾਂ ਖੋਲੋ, ਆਰਾਮ ਨਾਲ ਬਦਲਿਆ ਜਾਂਦਾ। ਮਿੱਤਰੋ ਨੂੰ ਖੋਲ ਕੇ ਲਾ ਕੇ ਉਹ ਰੱਖ ਕੇ ਤੁਹਾਨੂੰ ਦਿਖਾਉਣਾ। ਕਰਦੇ ਮਿੱਤਰੋ ਦੀ ਅਨਬਾਕਸਿੰਗ, ਦੇਖਦੇ ਆ ਕਿਹੋ ਜਿਹੀ ਆਵਾਜ਼ ਬਣਦੀ ਆ ਹਨਾ। ਊਂ ਇਹਦੀ ਐ ਗੂੰਗਾ ਜਿਹਾ ਥੋੜਾ ਸਵਾਦ ਜਿਹਾ ਨਹੀਂ ਆਉਂਦਾ, ਐ ਆ ਵੀ ਥੋੜੀ ਜਿਹੀ ਆਵਾਜ਼ ਉਹ ਖੋਲੇ ਤੇ ਘਟ ਜਾਵੇ, ਇਹਦੇ ਨਾਲ ਵੱਜ ਜਾਵੇ, ਫੇਰ ਗੱਲ ਬਣੂ। ਆ ਵੇਖੋ ਮਿੱਤਰੋ, ਬਸ ਰੱਬ ਸੁੱਖ ਰੱਖੇ, ਆ ਜਾਵੇ ਉਹਦੇ ਤੇ ਇਹਦਾ ਮੂੰਹ ਤਾਂ ਬਾਕੀ ਦੇਖਦੇ ਆ, ਨਹੀਂ ਫਿਰ ਕੋਈ ਜੁਗਾੜ ਲਾਉਣਾ ਪਊ। ਰੱਬ ਭਲਾ ਕਰੇ ਤੇਰਾ, ਆ ਗਿਆ। ਆ ਤਾਂ ਜਾਊ ਮਿੱਤਰੋ, ਥੋੜਾ ਧੱਕਾ ਕਰਨਾ ਪਊ। ਚੱਲ ਮੈਂ ਕਰ ਲਾਂ ਧੱਕਾ, ਫੇਰ ਦੇਖਦੇ ਮਿਲਦੇ ਆ, ਦਿਖਾਉਂਦੇ ਆ ਤੁਹਾਨੂੰ ਸਟਾਰਟ ਕਰਕੇ ਫਿਰ। ਮਿੱਤਰੋ ਮੇਚ ਨਹੀਂ ਆ ਰਿਹਾ, ਫਰਕ ਹੈਗਾ ਤਾਂ ਜਮਾਂ ਹੀ ਮਾੜਾ ਜਿਹਾ, ਜਮਾਂ ਹੀ ਮਾੜਾ ਜਿਹਾ, ਉਹਦੇ ਕਰਕੇ ਨਹੀਂ ਆ ਰਿਹਾ। ਚਲੋ ਕੋਈ ਲਾਉਣਾ ਜੁਗਾੜ, ਫੇਰ ਮਿਲਦੇ ਆ। ਮਿੱਤਰੋ ਕੀ ਹਾਲ ਚਾਲ ਨੇ ਹਨਾ? ਉਦੋਂ ਮਗਰੋਂ ਆਪਾਂ ਤੋਂ ਬਲੌਗ ਦਾ ਸ਼ੂਟ ਨਹੀਂ ਹੋਇਆ ਨਾ। ਆਹ ਲਾਇਸੈਂਸਰ ਮੈਂ ਮਿਸਤਰੀ ਨੂੰ ਦੇ ਆਇਆ ਸੀ, ਆਹ ਦੇਖ ਲਓ। ਤੁਹਾਨੂੰ ਮੈਂ ਕਿਹਾ ਚੱਲ ਬਲੌਗ the and ਕਰ ਦਈਏ ਨਾ। ਇਹ ਯਾਰ ਫਿੱਟ ਨਹੀਂ ਆਇਆ, 19-21 ਦੀ ਫਰਕ ਸੀਗਾ ਨਾ। ਬਾਕੀ ਹੁਣ ਕੱਲ ਨੂੰ ਦੇਖਾਂਗੇ ਫਿੱਟ ਕਰਕੇ। ਉਦੋਂ ਮਗਰੋਂ ਜੀਰੀ ਵੱਢਣ ਗਏ ਸੀ, ਤੜਕੇ ਲਾ ਕੇ ਆਵਾਂਗੇ ਮੰਡੀ, ਤੁਹਾਨੂੰ ਉਹ ਵੀ ਦਿਖਾਵਾਂਗੇ। ਉਦੋਂ ਮੁੜ ਕੇ ਬਲੌਗ ਸ਼ੂਟ ਨਹੀਂ ਹੋਇਆ ਮਿੱਤਰੋ। ਠੀਕ ਆ, ਆਪਣੇ ਸਾਰੇ ਜਾਣੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਹਨਾ। ਗੁੱਡ ਨਾਈਟ ਸਾਰੇ ਭਰਾਵਾਂ ਨੂੰ, ਠੀਕ ਠਾਕ।